ਇਹ ਇੰਟਰਵਿਊ ਦੀ ਚਰਚਾ ਕਿਉਂ ਆ? ਕਿਉਂਕਿ ਮਸਲਾ ਸਿੱਧਾ ਸਿੱਧਾ ਸਿੱਧੂ ਮੂਸੇਵਾਲੇ ਨਾਲ ਜੁੜਿਆ ਤੇ ਸਿੱਧੂ ਦਾ ਮੁੱਦਾ ਜਿੱਥੇ ਵੀ ਆਉਂਦਾ, ਪੰਜਾਬ ਸਰਕਾਰ ਦਾ ਰਵੱਈਆ ਇੱਕ ਰਹਿੰਦਾ ਕਿ ਭਾਈ ਅਸੀਂ ਇਨਸਾਫ ਨਹੀਂ ਦੇਣਾ। ਮੈਨੂੰ ਸਿੱਧਾ ਮਤਲਬ ਇਹ ਸਮਝ ਆਉਂਦਾ, ਇਹ ਯਾਰ ਜੇ ਕੰਧ ਤੇ ਲਿਖਿਆ ਸਾਨੂੰ ਨਹੀਂ ਦਿਸਦਾ, ਕਹਿੰਦੇ ਆ ਨਾ ਵੀ ਜੇ ਇਹਨੂੰ ਕੰਧ ਤੇ ਲਿਖਿਆ ਨਹੀਂ ਦਿਸਦਾ, ਉਹਨੂੰ ਨਹੀਂ ਦਿਸਦਾ, ਫਿਰ ਉਹਨੂੰ ਦਿਖਾਇਆ ਹੀ ਨਹੀਂ ਜਾ ਸਕਦਾ। ਇਹ ਇੰਟਰਵਿਊ ਇਸ ਵੱਡੇ ਲੈਵਲ ਤੇ ਕੀ ਕਿਸੇ ਸਿਪਾਹੀ, ASI, ਕਿਸੇ ਇੰਸਪੈਕਟਰ 'ਚ ਇੰਨੀ ਤਾਕਤ ਹੋ ਸਕਦੀ ਹੈ ਉਹ ਕਰਵਾ ਦੇ? ਪਰ ਜਦੋਂ ਬਲੀ ਲਈ ਜਾਣੀ ਹੈ, ਇੰਸਪੈਕਟਰ ਤੱਕ ਦੇ ਅਹੁਦੇ ਦੀ ਲਈ ਜਾਣੀ ਹੈ, ਉਦੋਂ ਤਾਂ ਵਾਲੇ ਕਿਸੇ ਅਧਿਕਾਰੀ ਤੱਕ ਕਿਸੇ ਨੇ ਪਹੁੰਚਣਾ ਹੀ ਨਹੀਂ। ਪਹੁੰਚਣਾ ਕਿਉਂ ਨਹੀਂ? ਕਿਉਂਕਿ ਇਹਨਾਂ ਸਾਰੀਆਂ ਚੀਜ਼ਾਂ ਤੇ ਮੈਂ ਬਹੁਤ ਓਪਨ ਕਹਿਣਾ, ਬਹੁਤ ਪੈਸਾ ਇਨਵੋਲਵ ਹੈ। ਕੈਨੇਡਾ ਬੈਠੇ ਕਿਹਦੇ ਰਿਸ਼ਤੇਦਾਰ ਨੂੰ ਕੀ ਕੀ ਚੜ੍ਹ ਜਾਣਾ, ਇਹ ਅੱਜ ਕੱਲ੍ਹ ਕੋਈ ਲੁਕੀਆਂ ਗੱਲਾਂ ਨਹੀਂ ਹੈਗੀਆਂ ਕਿ ਕਿੱਥੇ। ਅਸੀਂ ਜੋ ਸਾਰੀ ਪੁਲਿਸ ਨੂੰ ਸਮੇਟਦੇ ਹਾਂ, ਅਸੀਂ ਭੁੱਲ ਜਾਂਦੇ ਹਾਂ ਫਿਰ ਪ੍ਰਬੋਧ ਕੁਮਾਰ ਕੌਣ ਨੇ? ਉਹ ਵੀ ਇਸ ਸਟੇਟ ਦੇ ਵਿੱਚ ਹੀ ਕੰਮ ਕਰ ਰਹੇ ਆ, ਅਧਿਕਾਰੀ ਆ ਸਾਡੇ, ਗਾਹ ਪਾ ਕੇ ਰੱਖਤਾ। ਪਰ ਹੁਣ ਉਹਨਾਂ ਨੂੰ ਵੀ ਯਾਦ ਕਰੋ, ਹੁਣ ਦੂਜੇ ਪਾਸੇ ਵਾਲਿਆਂ ਨੂੰ, ਉਹ ਵੀ ਪੁਲਿਸ ਆ ਜਿਹੜੀ ਗੈਂਗਸਟਰ ਨੂੰ ਭਜਾ ਕੇ ਆਉਂਦੀ ਆ, ਉਹ ਵੀ ਪੁਲਿਸ ਆ ਜਿਹੜੀ ਇੰਟਰਵਿਊ ਦੇਖੋ, ਇੰਟਰਵਿਊ ਐ ਨਹੀਂ ਹੋ ਜਾਂਦੀ। ਇਹ ਵੀ ਪਤਾ ਕਰਾਓ ਨਾ ਕਿਹੜੇ ਅਧਿਕਾਰੀ ਨੇ ਆਪਦਾ ਫੋਨ ਦਿੱਤਾ ਹੋਣਾ ਵੀ ਇੰਨੀ ਵਧੀਆ ਕੁਆਲਿਟੀ ਆਈ ਹੈ, ਕਿਹਦਾ ਫੋਨ ਸੀ ਉਹ ਵਰਤਿਆ ਗਿਆ, ਇਹ ਵੀ ਸਿੱਟ ਦੇ ਲਈ ਇਨਵੈਸਟੀਗੇਟ ਕਰਨ ਦੇ ਮੁੱਦੇ ਆ। ਇੰਨਾ ਪੂਰਾ ਮਾਹੌਲ ਬਣਾ ਕੇ ਦਿੱਤਾ ਗਿਆ, ਉਹ ਦੋ ਚਾਰ ਬੰਦੇ ਗੇਟ 'ਚ ਵੀ ਖੜਾਏ ਹੋਣੇ ਆ ਵੀ ਹੁਣ ਕੋਈ ਰਾਖੀ ਵੀ ਖੜੇ ਹੋਣੇ ਆ ਵੀ ਕੋਈ ਹੋਰ ਨਾ ਆ ਸਕੇ। ਇਹ ਤਾਂ ਅਦਾਲਤ ਦਾ ਫਿਰ ਮੈਂ ਕਹਿਣਾ ਵੀ ਧੰਨਵਾਦੀ ਹੋ ਗਏ ਅਸੀਂ ਉਹਨਾਂ ਦੇ ਜਿਨ੍ਹਾਂ ਨੇ ਸੱਚਾਈ ਬਾਹਰ ਕੱਢਤੀ। ਨਹੀਂ ਸਰਕਾਰ ਨੇ ਕਸਰ ਕੀ ਛੱਡੀ ਸੀ? ਇੰਟਰਵਿਊ ਕਦੋਂ ਦੀ ਹੋਈ ਵੀ ਹੈ ਗਗਨ, ਤੁਸੀਂ ਐਂ ਦੇਖੋ ਕਿੰਨਾ ਚਿਰ ਬਾਅਦ ਉਹ ਰਿਲੀਜ਼ ਹੁੰਦੀ ਆ, ਤੇ ਹੁਣ ਤਾਂ 25 ਦਿਨ ਹੋ ਗਏ ਸੀ, ਸਰਕਾਰ ਨੂੰ ਪਤਾ ਨਹੀਂ ਲੱਗਿਆ ਸੀ? ਸਭ ਪਤਾ ਸੀ ਨਾ, ਕੀ ਕਾਰਵਾਈ ਕੀਤੀ ਹੈ? ਸਰਕਾਰ ਦੇ ਅਧਿਕਾਰੀ ਲਗਾਤਾਰ ਸਰਕਾਰ ਨੂੰ ਗੁੰਮਰਾਹ ਕਰਦੇ ਰਹੇ। ਅਸੀਂ ਪਰ ਕਿਉਂ ਨਾ ਮੰਨਗੇ ਵੀ ਸਰਕਾਰ ਵੀ ਨਾਲ ਮਿਲੀ ਹੋਈ ਸੀ, ਜੇ ਗੁੰਮਰਾਹ ਕਰ ਰਹੇ ਸੀ ਫਿਰ 25 ਦਿਨਾਂ ਦੇ ਵਿੱਚ ਕਾਰਵਾਈ ਕਰਕੇ ਘਰੇ ਨਾ ਤੋਰੇ।
ਮੁੱਖ ਮੰਤਰੀ ਸਾਹਿਬ ਆਪਣੇ ਫੀਲਡ ਦੀ, ਜਿਹਦੇ ਉਹ ਜਿਹੜੇ ਸੂਬੇ ਦੇ ਮੁਖੀ ਨੇ, ਉੱਥੇ ਤਾਂ ਉਹ ਫੇਲ ਸਾਬਤ ਹੋ ਰਹੇ ਨੇ, ਲਗਾਤਾਰ ਝੂਠ ਵੀ ਬੋਲ ਰਹੇ ਨੇ, ਪਰ ਦੂਜੇ ਪਾਸੇ ਓਲੰਪਿਕ ਗਏ ਖਿਡਾਰੀਆਂ ਨੂੰ ਇਹ ਸਲਾਹਾਂ ਦਿੰਦੇ ਨੇ ਜਿਵੇਂ ਮਾਸਟਰ ਹੁੰਦੇ ਨੇ ਉਹਨਾਂ ਦੇ।
ਹਾਕੀ ਵਾਲਿਆਂ ਨੂੰ ਸਲਾਹ ਦੇ ਰਿਹਾ ਮੁੱਖ ਮੰਤਰੀ ਸਾਹਿਬ, ਕਹਿੰਦੇ ਤੁਹਾਡਾ ਸੈਂਟਰ ਕਮਜ਼ੋਰ ਹੈ। ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਪੰਜਾਬ ਦਾ ਡਿਫੈਂਸ ਕਮਜ਼ੋਰ ਕਰਤਾ ਸਾਰਾ, ਸਾਰੇ ਪੰਜਾਬ ਦੀ ਤੁਸੀਂ ਜਿਹੜੀ ਟੀਮ ਦੇ ਕਪਤਾਨ ਹੋ ਉਹਦਾ ਤਾਂ ਤੁਸੀਂ ਬੇੜਾ ਗਰਕ ਕਰਤਾ, ਤੇ ਤੁਸੀਂ ਦੂਜਿਆਂ ਨੂੰ ਸਲਾਹਾਂ ਦਿੰਦੇ ਹੋ। ਭਾਈ ਜੀ, ਅਸੀਂ ਤੁਹਾਨੂੰ ਹਾਕੀ ਟੀਮ ਨੂੰ ਸਲਾਹਾਂ ਦੇਣ ਖਾਤਰ ਨਹੀਂ ਚੁਣਿਆ, ਅਸੀਂ ਤੁਹਾਨੂੰ ਪੰਜਾਬ ਦੇ ਹਾਲਾਤ ਬਦਲਣ ਖਾਤਰ ਚੁਣਿਆ। ਜਿਹੜਾ ਵੀ ਕੋਚ ਇੰਡੀਅਨ ਟੀਮ ਦਾ ਰੱਖਿਆ ਗਿਆ ਹੋਊ, ਬਹੁਤ ਕਾਬਲ ਬੰਦਾ ਰੱਖਿਆ ਗਿਆ ਹੋਊਗਾ। ਜੇ ਨਾ ਕਾਬਲ ਹੋਇਆ ਕੋਈ ਨਹੀਂ, ਗਾਂਹ ਅਗਲੇ ਰੱਖ ਲੈਣਗੇ। ਹਾਕੀ ਇੰਡੀਆ ਦਾ ਵੀ ਚੰਗਾ ਖਾਸਾ ਬਜਟ ਹੈਗਾ, ਪਰ ਗੱਲ ਪੰਜਾਬ ਦੀ ਕਰ ਲਓ। ਤੁਸੀਂ ਕਿਉਂ ਉਹਨਾਂ ਨੂੰ ਸਲਾਹਾਂ ਦੇਈ ਜਾਂਦੇ ਹੋ? ਲੋ ਫੋਗਾਟ ਕੁੜੀ ਨੂੰ ਵੀ ਤੂੰ ਬਾਲ ਕੱਟ ਲੈਂਦੀ, ਬਾਈ ਯਾਰ ਅਗਲਿਆਂ ਨੂੰ ਵੀ ਦੀਂਦਾ। ਤੇ ਹੁਣ ਅਗਲੇ ਤੁਹਾਨੂੰ ਜੇ ਕਹਿ ਦੇਣ ਮੋੜ ਕੇ ਕੋਈ ਟਵੀਟ ਕਰਦੇ ਵੀ ਬਾਈ ਤੁਸੀਂ ਇੰਟਰਵਿਊ ਰੋਕ ਲੈਂਦੇ, ਤੁਸੀਂ ਚਿੱਟਾ ਰੋਕ ਲੈਂਦੇ, ਤੁਸੀਂ ਕਾਰਵਾਈ ਕਰ ਲਓ, ਤੁਸੀਂ ਇਨਸਾਫ ਦੇ ਲਓ, ਫੇਰ ਕੀ ਜਵਾਬ ਹੈ? ਹਾਕੀ ਦੀ ਟੀਮ ਨੂੰ ਸਲਾਹਾਂ ਦੇਣ ਵਾਲੇ ਭਾਈ ਬਹੁਤ ਹੈ, ਕੋਈ ਚੱਕਰ ਨਹੀਂ, ਪਰ ਤੁਹਾਨੂੰ ਪੰਜਾਬ 'ਚ ਜਿਹੜੇ ਸਲਾਹਾਂ ਦੇ ਰਹੇ ਆ ਨਾ, ਉਹ ਸਿਰੇ ਦੇ ਨਿਖੇਧ ਆ, ਸਿਰੇ ਦੇ, ਕਿਉਂਕਿ ਕੱਖ ਨਹੀਂ ਕਰ ਰਹੇ ਤੁਸੀਂ ਜ਼ਮੀਨ ਤੇ ਜਾ ਕੇ। ਜੇ ਦੇਖੋ ਤੁਸੀਂ ਗਲਤੀ ਤੇ ਗਲਤੀ ਕਰ ਰਹੇ ਹੋ, ਉਸ ਗਲਤੀ ਨੂੰ ਲੁਕਾਉਣ ਵਾਸਤੇ ਲਗਾਤਾਰ ਝੂਠ ਬੋਲ ਰਹੇ ਹੋ। ਪਰ ਮੈਂ ਸਾਰਿਆਂ ਦੇ ਸਾਹਮਣੇ ਯਾਰ ਸਲਾਮ ਕਰਦਾ ਸਾਰੇ ਪੰਜਾਬ ਵੱਲੋਂ ਅਨੂਪ ਇੰਦਰ ਸਿੰਘ ਗਰੇਵਾਲ ਜਿਹੜੇ ਜੱਜ ਨੇ ਇਸ ਮਸਲੇ ਦੇ ਵਿੱਚ, ਤੇ ਮੈਡਮ ਬੈਨਰਜੀ, ਜਿਨ੍ਹਾਂ ਨੇ ਯਾਰ ਘੱਟੋ ਘੱਟ ਸਾਡੇ ਮੂਹਰੇ ਸੱਚਾਈ ਤਾਂ ਲਿਆਤੀ। ਨਹੀਂ ਇਹ ਸਰਕਾਰ ਤਾਂ ਪੈਰ ਤੇ ਪਾਣੀ ਨਹੀਂ ਪੈਣ ਦੇ ਰਹੀ ਸੀ। ਇਹੀ ਇਹਨਾਂ ਦਾ ਪੈਟਰਨ, ਕਿਸੇ ਵੀ ਮੁੱਦੇ ਤੇ ਜਿਹਦੇ ਤੇ ਤੁਸੀਂ ਘਿਰਦੇ ਹੋ ਭੱਜ ਜਾਓ। ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਇਹ ਫੰਡਾ ਰਿਹਾ। ਗੱਲ ਕੀ ਹੈ ਗਗਨ, ਤਿੰਨ ਚਾਰ ਪਾਲਿਸੀਆਂ ਡਿਫੈਂਡ ਸਰਕਾਰ ਆਪਦੇ ਕਿਸੇ ਵੀ ਝੂਠ ਨੂੰ ਕਰਦੀ ਨਹੀਂ, ਇਹ ਡਿਵਰਟ ਕਰਦੀ ਹੈ। ਇਹਨਾਂ ਦਾ ਕੀ ਹੁੰਦਾ ਵੀ ਇੱਕ ਝੂਠ ਜਦੋਂ ਆ ਗਿਆ, ਕੁਝ ਵੱਡਾ ਇਵੈਂਟ ਖੜਾ ਕਰ ਦਿਓ ਉਹਦੇ ਮੁਕਾਬਲੇ ਵੀ ਜੀ ਆਹ ਘਟਨਾ ਬਹੁਤ ਵੱਡੀ ਹੈ। ਜਿੰਨਾ ਚਿਰ ਮੰਤਰੀਆਂ ਐਮਐਲਏਆਂ ਦਾ ਧਿਆਨ ਇਸ ਗੱਲ ਤੇ ਆ ਕਿ ਸਾਨੂੰ ਕਮਾਈ ਕੌਣ ਵੱਧ ਕਰਕੇ ਦਿੰਦਾ ਹੈ, ਤੁਸੀਂ ਪੰਜਾਬ ਦੇ ਹਾਲਾਤ ਸੁਧਾਰ ਕਿਵੇਂ ਲਓਗੇ? ਜਿਹੜੇ ਬੰਦੇ ਨੇ ਤੁਹਾਨੂੰ ਕਮਾ ਕੇ ਦੇਣੇ ਆ ਉਹ ਕਿਵੇਂ ਯਾਰ ਇਨਸਾਫ ਕਰ ਦੂਗਾ?
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ gagandeep rattol. ਪਿਛਲੇ ਸਾਲ ਜੇਲ੍ਹ ਦੇ ਵਿੱਚੋਂ ਇੱਕ ਗੈਂਗਸਟਰ ਦੀਆਂ ਦੋ ਇੰਟਰਵਿਊਜ਼ ਹੁੰਦੀਆਂ ਨੇ, ਚਰਚਾ ਹੁੰਦੀ ਆ ਕਿ ਉਹ ਇੰਟਰਵਿਊਜ਼ ਪੰਜਾਬ ਦੀਆਂ ਨੇ, ਪਰ ਉਹ ਸਾਰੇ ਕਾਸੇ ਨੂੰ ਨਕਾਰਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਵੱਡੇ ਪੁਲਿਸ ਅਧਿਕਾਰੀ ਆ ਕੇ ਮੀਡੀਆ ਸਾਹਮਣੇ ਇਹ ਕਹਿੰਦੇ ਨੇ ਕਿ ਇਹ ਇੰਟਰਵਿਊਜ਼ ਪੰਜਾਬ ਦੀਆਂ ਨਹੀਂ, ਪੰਜਾਬ ਤੋਂ ਬਾਹਰ ਦੀਆਂ ਨੇ। ਪਰ ਹਾਈ ਕੋਰਟ ਦੇ ਵਿੱਚ ਮਸਲਾ ਜਾਂਦਾ, ਹਾਈ ਕੋਰਟ ਇੱਕ ਸਿੱਟ ਬਣਾਉਂਦੀ ਆ, ਆਈਪੀਐਸ ਪ੍ਰਬੋਧ ਕੁਮਾਰ ਜਿਹੜੇ ਸਪੈਸ਼ਲ DGP ਨੇ ਉਹਨਾਂ ਦੀ ਅਗਵਾਈ ਦੇ ਵਿੱਚ ਸਿੱਟ ਬਣਦੀ ਆ ਤੇ ਉਹ ਸਿੱਟ ਮੁੱਖ ਮੰਤਰੀ ਦੇ ਦਾਅਵਿਆਂ ਦਾ ਧੂੰਆਂ ਕੱਢ ਕੇ ਰੱਖ ਦਿੰਦੀ ਆ, ਜਿਹੜਾ ਕਹਿੰਦੇ ਸੀ ਕਿ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ। ਤਾਂ ਹਾਈ ਕੋਰਟ ਦੇ ਵਿੱਚ ਰਿਪੋਰਟ ਓਪਨ ਹੁੰਦੀ ਆ, ਤਾਂ ਰਿਪੋਰਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਪਹਿਲੀ ਜਿਹੜੀ ਇੰਟਰਵਿਊ ਹੋਈ ਸੀ, ਜਿਹੜੀ 13 ਮਾਰਚ ਨੂੰ ਟੀਵੀ ਤੇ ਚੱਲੀ ਸੀ 2023 ਨੂੰ, ਉਹ ਇੰਟਰਵਿਊ CIA Kharar complex ਵਿਖੇ ਹੋਈ ਸੀ। ਤਾਂ ਸਾਰੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਬਾਈ ਨਵਰੀਤ ਨੇ, ਗੱਲਬਾਤ ਸ਼ੁਰੂ ਕਰਦੇ ਹਾਂ। ਨਵਰੀਤ ਬਾਈ, ਬਹੁਤ ਵੱਡੇ ਵੱਡੇ ਦਾਅਵੇ ਸੀ ਮੁੱਖ ਮੰਤਰੀ ਸਾਹਿਬ ਦੇ, DGP ਸਾਹਿਬ ਦੇ ਵੀ, ਕਿ ਪੰਜਾਬ ਦੇ ਵਿੱਚ ਤਾਂ ਜੀ ਸਿਸਟਮ ਬਹੁਤ ਤਕੜਾ ਸਾਡਾ, ਹਾਈ ਟੈਕ ਨੇ ਜੇਲ੍ਹਾਂ, ਸਾਰਾ ਕੁਝ, ਪੰਜਾਬ ਦੇ ਵਿੱਚ ਕਹਿੰਦੇ ਇੰਟਰਵਿਊ ਹੋ ਹੀ ਨਹੀਂ ਸਕਦੀ। ਤਾਂ ਹੁਣ ਤੁਹਾਡੇ ਸਾਹਮਣੇ ਆ ਜੋ ਤਿੰਨ ਮੈਂਬਰੀ ਸਿੱਟ ਸੀ ਪ੍ਰਬੋਧ ਕੁਮਾਰ ਜੀ ਦੀ ਅਗਵਾਈ ਦੇ ਵਿੱਚ ਬਣੀ, ਉਹਨਾਂ ਨੇ ਸਾਰਾ ਕੁਝ ਸਾਫ਼ ਕਰਤਾ।
ਚਲੋ ਜੇਲ੍ਹਾਂ ਵਾਲੇ ਮਸਲੇ ਤੇ ਤਾਂ ਉਹ ਠੀਕ ਸਾਬਤ ਹੋਇਆ ਕਿ ਜੇਲ੍ਹ ਦੇ ਵਿੱਚ ਨਹੀਂ ਹੋਈ, ਜੇਲ੍ਹ ਦੇ ਵਿੱਚ ਹੋਣੀ ਵੀ ਮਾੜੀ ਗੱਲ ਸੀ, ਪਰ CIA staff ਦੇ ਵਿੱਚ ਹੋਣੀ ਉਹ ਹੋਰ ਵੀ ਜ਼ਿਆਦਾ ਮਾੜੀ ਤੇ ਖਤਰਨਾਕ ਹੈ। ਜ਼ਿਲ੍ਹੇ ਦਾ ਹਿਸਾਬ ਸਮਝੋ, ਸਭ ਤੋਂ ਚੰਗੇ ਤੁਸੀਂ ਆਪਦੇ ਮੁਲਾਜ਼ਮਾਂ ਨੂੰ ਕਿੱਥੇ ਲਾਉਣੇ ਹੋ? CIA staff ਚ ਲਾਉਣੇ ਹੋ, ਉੱਥੇ ਲੱਗਦੇ ਆ ਉਹ CIA ਤੇ ਹਾਂ ਕਾਬਲ ਕਹਿ ਲਓ ਤੁਸੀਂ, ਸਭ ਤੋਂ ਜਿਹੜਾ ਤੁਹਾਡਾ ਕਾਬਲ ਤੇ ਹੋਣਹਾਰ ਹੈ ਉਹਨੂੰ ਲਾਉਣਾ ਉੱਥੇ।
intelligent ਜਾਂ ਤੇਜ਼ ਕਹਿ ਲਓ, ਜਿਹੜੇ ਇਨਵੈਸਟੀਗੇਟਿਵ ਹੁੰਦੇ ਨੇ।
ਉਹ ਲਾਏ, ਹੁਣ ਉਹ ਕਰਾ ਕੀ ਰਹੇ ਆ ਪੰਜਾਬ ਦੇ ਵਿੱਚ? ਤੁਸੀਂ ਇੱਕ ਪੁਲਿਸ ਦਾ ਵਿੰਗ ਦੇਖੋ ਕੀ ਕੁਛ ਕਰ ਰਿਹਾ। ਯਾਦ ਆ ਤੁਹਾਨੂੰ ਮਾਨਸਾ ਦੀ ਘਟਨਾ, ਜਦੋਂ ਪ੍ਰਿਤਪਾਲ ਸਿੰਘ ਨਾਂ ਦਾ ਇੱਕ ਅਧਿਕਾਰੀ ਗੈਂਗਸਟਰ ਨੂੰ ਐ ਛੱਡ ਕੇ ਆਉਂਦਾ, ਜਿਵੇਂ ਕੁੜੀ ਦੀ ਡੋਲੀ ਤੋਰ ਕੇ ਆਉਂਦੇ ਹੁੰਦੇ ਆ ਲੋਕ ਵਿਆਹ ਦੇ ਵਿੱਚ, ਉਵੇਂ। ਹੁਣ ਦੂਜਾ ਹਾਲਾਤ ਇੱਥੇ ਖਰੜ ਮੋਹਾਲੀ ਦੇ ਆ, ਜਿਹਨੂੰ ਸਾਰੇ ਪੰਜਾਬ ਚੋਂ ਕਿਹਾ ਜਾਂਦਾ ਕਿ ਇਹ ਭਾਈ ਸਭ ਤੋਂ ਸਾਡਾ ਕਾਬਲ ਆ। ਪੁਲਿਸ ਦਾਅਵਾ ਕਰਦੀ ਆ, ਆਪਾਂ ਨੂੰ ਮਤਲਬ ਨਹੀਂ ਮੈਨੂੰ ਇੰਨਾ ਟੈਕਨੀਕਲ ਚੀਜ਼ਾਂ ਦਾ ਪਤਾ, ਪਰ ਜਦੋਂ ਕਿਸੇ ਪੁਲਿਸ ਦੇ ਅਧਿਕਾਰੀਆਂ ਨਾਲ ਗੱਲ ਹੁੰਦੀ ਆ, ਉਹ CIS Kharar ਦਾ ਜ਼ਿਕਰ ਕਰਦੇ ਆ। ਉੱਥੇ ਇੰਟਰਵਿਊ ਹੋ ਰਹੀ ਆ ਗਗਨ। ਇਹ ਇੰਟਰਵਿਊ ਇਸ ਵੱਡੇ ਲੈਵਲ ਤੇ ਕੀ ਕਿਸੇ ਸਿਪਾਹੀ, ASI, ਕਿਸੇ ਇੰਸਪੈਕਟਰ ਚ ਇੰਨੀ ਤਾਕਤ ਹੋ ਸਕਦੀ ਹੈ ਉਹ ਕਰਵਾ ਦੇ? ਨਾ। ਪਰ ਜਦੋਂ ਬਲੀ ਲਈ ਜਾਣੀ ਹੈ, ਇੰਸਪੈਕਟਰ ਤੱਕ ਦੇ ਅਹੁਦੇ ਦੀ ਲਈ ਜਾਣੀ ਹੈ, ਉਦੋਂ ਤਾਂਹ ਵਾਲੇ ਕਿਸੇ ਅਧਿਕਾਰੀ ਤੱਕ ਕਿਸੇ ਨੇ ਪਹੁੰਚਣਾ ਹੀ ਨਹੀਂ। ਪਹੁੰਚਣਾ ਕਿਉਂ ਨਹੀਂ? ਕਿਉਂਕਿ ਇਹਨਾਂ ਸਾਰੀਆਂ ਚੀਜ਼ਾਂ ਤੇ ਮੈਂ ਬਹੁਤ ਓਪਨ ਕਹਿਣਾ, ਬਹੁਤ ਪੈਸਾ ਇਨਵੋਲਵ ਹੈ। ਕੈਨੇਡਾ ਬੈਠੇ ਕਿਹਦੇ ਰਿਸ਼ਤੇਦਾਰ ਨੂੰ ਕੀ ਕੀ ਚੜ੍ਹ ਜਾਣਾ, ਇਹ ਅੱਜ ਕੱਲ੍ਹ ਕੋਈ ਲੁਕੀਆਂ ਗੱਲਾਂ ਨਹੀਂ ਹੈਗੀਆਂ ਕਿ ਕਿੱਥੇ ਕੀ ਕੁਛ ਹੁੰਦਾ। ਪਰ ਇਹ ਇੰਟਰਵਿਊ ਦੀ ਚਰਚਾ ਕਿਉਂ ਹੈ? ਕਿਉਂਕਿ ਮਸਲਾ ਸਿੱਧਾ ਸਿੱਧਾ ਸਿੱਧੂ ਮੂਸੇਵਾਲੇ ਨਾਲ ਜੁੜਿਆ ਹੋਇਆ। sidhu moosewala ਜਿਹਦੇ ਵਿੱਚ ਪੰਜਾਬ ਸਰਕਾਰ ਦੀ ਨਾਕਾਮੀ ਹੈ। ਉਹ ਸਿਕਿਉਰਿਟੀ ਤੁਹਾਨੂੰ ਮੈਂ ਅੱਜ ਇੱਕ ਰਿਪੋਰਟ ਦੇਖ ਰਿਹਾ ਸੀ, ਪਹਿਲਾਂ ਵੀ ਇਹ ਸਿਕਿਉਰਿਟੀ ਅਕਾਲੀ ਰਾਜ ਵੇਲੇ ਵੀ ਲੋਕਾਂ ਦੀ ਘਟਦੀ ਰਹੀ ਹੈ। ਸੁਖਜਿੰਦਰ ਸਿੰਘ ਰੰਧਾਵਾ ਵੇਲੇ 800 ਦੇ ਕਰੀਬ ਜਦੋਂ ਗ੍ਰਹਿ ਮੰਤਰੀ ਸੀਗੇ ਬੰਦਿਆਂ ਦੀ ਘਟੀ ਸੀ ਸਿਕਿਉਰਿਟੀ। ਚਰਚਾ ਸੁਣੀ ਸੀ ਵੀ ਕਿਹਦੀ ਘਟੀ ਆ?
ਬਿਲਕੁਲ ਨਹੀਂ, ਕੋਈ ਖਬਰ ਨਹੀਂ।
ਇਹ ਤਾਂ ਪੋਸਟਾਂ ਪਾਉਂਦੇ ਸੀ। ਕਿਵੇਂ ਆ ਕੋਈ ਲੈਦੇ ਆ ਇਹ ਰਾਜ ਕਰ ਰਹੇ ਆ? ਗੱਲ ਇਹ ਆ ਕਿ ਤੁਸੀਂ ਗਲਤੀ ਤੇ ਗਲਤੀ ਕਰ ਰਹੇ ਹੋ, ਉਸ ਗਲਤੀ ਨੂੰ ਲੁਕਾਉਣ ਵਾਸਤੇ ਲਗਾਤਾਰ ਝੂਠ ਬੋਲ ਰਹੇ ਹੋ। ਪਰ ਮੈਂ ਸਾਰਿਆਂ ਦੇ ਸਾਹਮਣੇ ਯਾਰ ਸਲਾਮ ਕਰਦਾ ਸਾਰੇ ਪੰਜਾਬ ਵੱਲੋਂ ਅਨੂਪ ਇੰਦਰ ਸਿੰਘ ਗਰੇਵਾਲ ਜਿਹੜੇ ਜੱਜ ਨੇ ਇਸ ਮਸਲੇ ਦੇ ਵਿੱਚ, ਤੇ ਮੈਡਮ ਬੈਨਰਜੀ, ਜਿਨ੍ਹਾਂ ਨੇ ਯਾਰ ਘੱਟੋ ਘੱਟ ਸਾਡੇ ਮੂਹਰੇ ਸੱਚਾਈ ਤਾਂ ਲਿਆਤੀ। ਨਹੀਂ ਇਹ ਸਰਕਾਰ ਤਾਂ ਪੈਰ ਤੇ ਪਾਣੀ ਨਹੀਂ ਪੈਣ ਦੇ ਰਹੀ ਸੀ। ਇਹੀ ਇਹਨਾਂ ਦਾ ਪੈਟਰਨ ਆ, ਕਿਸੇ ਵੀ ਮੁੱਦੇ ਤੇ ਜਿਹਦੇ ਤੇ ਤੁਸੀਂ ਘਿਰਦੇ ਹੋ ਭੱਜ ਜਾਓ। ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਇਹ ਫੰਡਾ ਰਿਹਾ, ਕਰਜ਼ ਬਹੁਤ ਹੈ ਤੁਹਾਡੇ ਕੋਲੇ, ਹੱਲ ਨਹੀਂ, ਭੱਜ ਜਾਓ। ਕਦੋਂ ਖਜ਼ਾਨਾ ਭਰਿਆ ਵਾ, ਤੇ ਜੇ ਖਜ਼ਾਨਾ ਭਰਿਆ ਫਿਰ 700 ਕਰੋੜ ਹੁਣੀ ਕਿਉਂ ਲੈ ਕੇ ਹਟੇ ਹੋ?
ਕਿ ਕੋਈ ਸ਼ਗਨ ਪਾ ਗਿਆ? ਸ਼ਗਨ ਮਤਲਬ ਮੈਨੂੰ ਗਲਤ ਨਾ ਸਮਝੋ ਵੀ ਉਹੀ ਕਿਸੇ ਦੇ ਘਰੇ ਨਹੀਂ ਜਾਂਦੇ ਹੁੰਦੇ, ਅਗਲਾ 500 ਰੁਪਈਆ ਫੜਾ ਆਉਂਦਾ ਵੀ ਕੋਈ ਐਂ ਤਾਂ ਨਹੀਂ ਕਰ ਗਿਆ, ਉਹੀ ਸਾਨੂੰ 700 ਕਰੋੜ ਦੇਗਾ ਵੀ ਪੰਜਾਬ ਆਇਆ ਸੀ ਮਿਲਣ। ਗੱਲ ਇੱਥੇ ਖੜੀ ਆ ਕਿ ਨੀਅਤ ਪੂਰੀ ਤਰ੍ਹਾਂ ਝੂਠੀ ਆ। ਪ੍ਰਸ਼ਾਸਨ ਤੇ ਸਰਕਾਰਾਂ ਚੱਲਦੀਆਂ ਹੁੰਦੀਆਂ ਇੱਕ ਕ੍ਰੈਡੀਬਿਲਟੀ ਤੇ, ਵਚਨ ਹੁੰਦਾ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਸਾਡੀ ਸਟੇਟ ਦਾ ਡੀਜੀਪੀ ਜੇ ਆ ਕੇ ਕੋਈ ਗੱਲ ਕਹਿੰਦਾ ਤਾਂ ਬਿਲਕੁਲ ਸਹੀ ਹੋਊਗੀ, ਕੁਛ ਹੋ ਜੇ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਯਾਰ ਮੁੱਖ ਮੰਤਰੀ ਬੋਲ ਰਿਹਾ, ਪਰ ਹੁਣ ਅਸੀਂ ਮੰਨ ਗਏ ਕਿ ਸਾਡੇ ਟੌਪ ਦੇ ਅਧਿਕਾਰੀ, ਸਾਡਾ ਮੁੱਖ ਮੰਤਰੀ ਝੂਠ ਬੋਲਦੇ ਆ, ਲੋਕਾਂ ਤੋਂ ਗੱਲਾਂ ਲੁਕਾਉਂਦੇ ਆ, ਮਤਲਬ ਇਹਦਾ ਇਹ ਨਹੀਂ ਨਿਕਲਦਾ।
ਬਿਲਕੁਲ ਬੋਲੇ ਉਹਨਾਂ ਨੇ।
ਤੇ ਫੇਰ ਉਹੀ ਆ ਦੂਜੇ ਪਾਸੇ ਮੈਂ ਇਹ ਵੀ ਆ ਗਗਨ, ਗੱਲ ਆਪਾਂ ਅੱਗੇ ਚੱਲ ਕੇ ਇਹਨਾਂ ਪੁਲਿਸ ਅਧਿਕਾਰੀਆਂ ਦੀ ਵੀ ਕਰਦੇ ਆ ਕਿ ਚੰਗੇ ਮਾੜੇ ਦੇ ਵਿੱਚ ਸਰਕਾਰ ਫਰਕ ਕਿਉਂ ਨਹੀਂ ਦੇਖ ਰਹੀ, ਕਿਉਂਕਿ ਜਿਹੜੇ ਚੰਗੇ ਅਧਿਕਾਰੀ ਹੁੰਦੇ ਆ ਨਾ, ਉਹਨਾਂ ਨੂੰ ਸਹਿਣਾ ਸਰਕਾਰਾਂ ਲਈ ਵੀ ਔਖਾ ਹੁੰਦਾ। ਚੰਗਾ ਤੇ ਕਾਬਲ ਬੰਦਾ ਹਰ ਇੱਕ ਤੋਂ ਬਰਦਾਸ਼ਤ ਨਹੀਂ ਹੁੰਦਾ। ਪਰ ਇਸ ਮਸਲੇ ਦੇ ਵਿੱਚ ਘੱਟੋ ਘੱਟ ਮੈਨੂੰ ਲੱਗਦਾ ਫੇਰ ਹਾਈ ਕੋਰਟ ਦਾ ਧੰਨਵਾਦ ਕਰਨਾ ਚਾਹੀਦਾ ਕਿ ਸੱਚਾਈ ਸਰਕਾਰ ਦੇ ਦਾਅਵੇ ਲੀਰੋ ਲੀਰ ਕਰਕੇ ਉਹਨਾਂ ਨੇ ਜਿਹੜੇ ਧਰਤੇ ਆ। ਜੀ
ਬਾਈ, ਸਭ ਤੋਂ ਪਹਿਲਾਂ ਗੱਲ ਤੁਸੀਂ ਗੱਲ ਮੁੱਖ ਮੰਤਰੀ ਤੇ ਡੀਜੀਪੀ ਦੇ ਝੂਠ ਬੋਲਣ ਦੀ ਕੀਤੀ। ਇੱਕ ਦਿਨ ਇੰਟਰਵਿਊ ਹੁੰਦੀ ਹੈ, ਦੂਜੇ ਤੇ ਤੀਜੇ ਦਿਨ ਡੀਜੀਪੀ ਸਾਹਿਬ ਮੀਡੀਆ ਸਾਹਮਣੇ ਆ ਜਾਂਦੇ ਨੇ, ਮੁੱਖ ਮੰਤਰੀ ਸਾਹਿਬ ਵੀ ਦਾਅਵਾ ਕਰ ਦਿੰਦੇ ਨੇ। ਤੁਹਾਨੂੰ ਐਡੀ ਕਾਹਲੀ ਕੀ ਸੀ ਕਿ ਤੁਸੀਂ ਸਿੱਧਾ ਨਕਾਰਤਾ ਕਿ ਜੀ ਪੰਜਾਬ 'ਚ ਇੰਟਰਵਿਊ ਨਹੀਂ ਹੋਈ? ਵੱਡੀ, ਬਹੁਤ ਵੱਡੀ ਵਾਰਦਾਤ ਹੋਈ ਆ, ਕੋਈ ਜਾਂਚ, ਕੋਈ ਕੁਛ, ਕੋਈ ਸਮਾਂ ਲੈ ਲੈਂਦੇ। ਕਾਹਲ ਦੇ ਵਿੱਚ ਤੁਸੀਂ ਇੱਕ ਝੂਠ ਬੋਲ ਗਏ, ਉਸ ਤੋਂ ਬਾਅਦ ਫਿਰ ਤੁਸੀਂ ਲਗਾਤਾਰ ਝੂਠ ਬੋਲ ਰਹੇ ਹੋ। ਮਤਲਬ ਉਹ ਤੁਹਾਨੂੰ ਕਾਹਲੀ ਨਹੀਂ ਲੱਗੀ ਕਿ ਸਿੱਧਾ ਕਹਿ ਦੇਣਾ ਕਿ ਇੱਥੇ ਨਹੀਂ ਹੋਈ ਜੀ? ਤੇ ਫਿਰ ਹੁਣ ਤੁਸੀਂ ਕੀ ਕਹੋਗੇ? ਹੁਣ ਤੁਹਾਡੇ ਘੁੰਗਣੀਆਂ ਪੈ ਗਈਆਂ ਮੂੰਹ 'ਚ, ਮਹੀਨਾ ਹੋ ਗਿਆ।
BMW ਦਾ ਪਲਾਂਟ ਲਿਆਉਣਾ ਪੰਜਾਬ ਦੇ ਵਿੱਚ, ਇਹਦੇ 'ਚ ਕੀ ਕਾਹਲ ਸੀ? ਗੱਲ ਇਹ ਹੈ ਵੀ ਝੂਠ ਬੋਲਣਾ, ਗਾਂਹ ਨਿਕਲ ਜਾਣਾ, ਪਿੱਛੇ ਬੈਠਾ ਉਹ ਜਿਨ੍ਹਾਂ ਨੂੰ ਬੁਰਕੀਆਂ ਪਾਉਣੀਆਂ ਗੀਆਂ ਉਹ ਆਪ ਹੀ ਡਿਫੈਂਡ ਕਰੀ ਜਾਂਦੇ ਆ। ਊਂ ਪੰਜਾਬ ਦੇ ਮੁੱਦੇ ਉਹਨਾਂ ਨੇ ਚੱਕਣੇ ਆ, ਆਹ ਮੁੱਦੇ ਦੇ ਉੱਤੇ ਜਲੰਧਰ ਇਲੈਕਸ਼ਨ ਕਰਕੇ ਚੁੱਪ ਬੈਠੇ ਰਹੇ। ਬਹੁਤ ਸਾਰੀਆਂ ਗੱਲਾਂ ਨਾ, ਤੁਸੀਂ ਗੱਲ ਕੀ ਆ ਕਿ ਡਿਫੈਂਡ ਕਰਨ ਵਾਲੀਆਂ ਪਾਵਰਾਂ ਹੈਗੀਆਂ ਫਿਲਹਾਲ। ਮੁੱਖ ਮੰਤਰੀ ਸਾਹਿਬ ਬਾਰ-ਬਾਰ ਇਸ ਮੁੱਦੇ ਤੇ, ਸਿੱਧੂ ਦਾ ਮੁੱਦਾ ਜਿੱਥੇ ਵੀ ਆਉਂਦਾ ਪੰਜਾਬ ਸਰਕਾਰ ਦਾ ਰਵੱਈਆ ਇੱਕ ਰਹਿੰਦਾ ਕਿ ਭਾਈ ਅਸੀਂ ਇਨਸਾਫ ਨਹੀਂ ਦੇਣਾ। ਮੈਨੂੰ ਸਿੱਧਾ ਮਤਲਬ ਇਹ ਸਮਝ ਆਉਂਦਾ ਇਹ ਯਾਰ ਜੇ ਕੰਧ ਤੇ ਲਿਖਿਆ ਸਾਨੂੰ ਨਹੀਂ ਦਿਸਦਾ, ਕਹਿੰਦੇ ਆ ਨਾ ਵੀ ਜੇ ਇਹਨੂੰ ਕੰਧ ਤੇ ਲਿਖਿਆ ਨਹੀਂ ਦਿਸਦਾ ਉਹਨੂੰ ਨਹੀਂ ਦਿਸਦਾ, ਫਿਰ ਉਹਨੂੰ ਦਿਖਾਇਆ ਹੀ ਨਹੀਂ ਜਾ ਸਕਦਾ। ਅੱਜ ਵੀ ਜਿਹਨੂੰ ਲੱਗਦਾ ਕਿ ਇਹ ਸਰਕਾਰ ਇਨਸਾਫ ਕਰੂਗੀ, ਇਹ ਨਹੀਂ ਕਰਦੀ। ਪੂਰੀ ਤਰ੍ਹਾਂ ਸਰਕਾਰ ਬਾਰ-ਬਾਰ ਇਹ ਕਹਿੰਦੀ ਹੈ ਵੀ ਤੁਸੀਂ ਜ਼ੋਰ ਲਾ ਲਓ, ਅਸੀਂ ਨਹੀਂ ਦੇਣਾ ਇਨਸਾਫ। ਉਹਦਾ ਪਿਓ ਭਟਕਦਾ ਰਹੇ, ਬਲਕਾਰ ਸਿੰਘ ਸਿੱਧੂ ਜਿੱਥੇ ਮਰਜ਼ੀ ਭਟਕਦੇ ਫਿਰਨ ਵਿਚਾਰੇ, ਜੋ ਮਰਜ਼ੀ ਕਰੀ ਜਾਣ, ਉਹਨਾਂ ਦੇ ਹੰਝੂ ਨਹੀਂ ਦਿਸਣੇ, ਪੰਜਾਬ ਦਾ ਵਿਰਲਾਪ ਨਹੀਂ ਦਿਸਣਾ। ਇਹਨਾਂ ਨੇ ਜੋ ਇਸ ਸਰਕਾਰ ਨੇ ਕਰਨਾ ਇਹ ਉਹੀ ਕਰਨ ਦੇ ਆਦੀ ਹੈ ਤੇ ਉਹੀ ਕਰ ਰਹੇ ਆ ਇਸ ਮਸਲੇ ਦੇ ਵਿੱਚ। ਹੁਣ ਆਪਾਂ ਗੱਲ ਥੋੜੀ ਜਿਹੀ ਮੈਂ ਕਹਿਣਾ ਇੱਕ ਹੋਰ ਪੱਖ ਤੋਂ ਕਰ ਲਈਏ। ਗੱਲ ਕਰੀਏ ਅਸੀਂ ਪੁਲਿਸ ਦੀ।
ਸਾਡੀ ਪੁਲਿਸ ਇੰਨੀ ਨਾਕਾਮ ਕਿਉਂ ਹੋ ਰਹੀ ਹੈ ਗਗਨ, ਇਹ ਸਮਝਣਾ ਪਊਗਾ। ਅਸੀਂ ਜਦੋਂ ਇੱਕ ਸ਼ਬਦ ਵਰਤ ਲੈਂਦੇ ਆ, ਜਦੋਂ ਕੋਈ ਸ਼ਬਦ ਵਰਤ ਲੈਂਦਾ ਮੀਡੀਆ, ਉਹ ਸਾਰਿਆਂ ਨੂੰ ਲੈ ਲੈਂਦਾ। ਉਹ ਨਾ ਫਿਰ ਚੰਗੇ ਦੇਖਦਾ ਨਾ ਮਾੜੇ ਦੇਖਦਾ। ਮੈਂ ਨਹੀਂ ਕਹਿੰਦਾ ਆਪਾਂ ਚੰਗੇ ਹੋਵਾਂਗੇ, ਪਰ ਕੋਈ ਤਾਂ ਹੋਊਗਾ ਨਾ, ਇਹ ਤਾਂ ਨਹੀਂ ਵੀ ਸਾਰੇ ਮਾੜੇ ਹੁੰਦੇ ਆ। ਉਸੇ ਤਰ੍ਹਾਂ ਪੁਲਿਸ ਦਾ ਹਿਸਾਬ ਹੈ, ਚੰਗੇ ਅਫਸਰਾਂ ਨੂੰ, ਚੰਗੇ ਤੋਂ ਮੇਰਾ ਮਤਲਬ ਕਾਬਲ ਹੈ, ਮੈਂ ਬਿਲਕੁਲ ਇਹ ਗੱਲ ਨਹੀਂ ਕਰ ਰਿਹਾ ਪੁਲਿਸ ਦੇ ਕਿਸੇ ਬੰਦੇ ਦੀ ਗਰੰਟੀ ਨਹੀਂ ਲੈ ਰਿਹਾ, ਨਾ ਹੀ ਮੈਂ ਲੈ ਸਕਦਾ, ਪਰ ਮੈਂ ਕਾਬਲ ਹੋਣ ਦੀ ਗੱਲ ਕਰਦਾ। ਤੁਸੀਂ ਬਠਿੰਡੇ ਦੀ ਉਦਾਹਰਨ ਲੈ ਲਓ, ਸਾਡੇ ਬਠਿੰਡੇ ਹਰਮਨ ਗਿੱਲ SSP ਉਹਨਾਂ ਨੂੰ ਲਾਇਆ ਗਿਆ। ਮੈਨੂੰ ਘੱਟੋ ਘੱਟ ਮੈਂ ਉਸ ਬੰਦੇ ਨੂੰ ਕਦੇ ਮਿਲਿਆ ਨਹੀਂ ਗਗਨ, ਮਿਲਣ ਦੀ ਕੋਈ ਸੰਭਾਵਨਾ ਵੀ ਨਹੀਂ, ਪਰ ਸਾਡੇ ਬਠਿੰਡੇ 'ਚ ਬਾਈ ਸਾਨੂੰ ਉਦੋਂ ਫਰਕ ਦਿਸਦਾ ਸੀ। ਆ ਸਾਡੇ ਉਹ SSD girl college ਕੋਲੇ, ਹੋਰ ਥਾਵਾਂ ਦੇ ਉੱਤੇ ਜਿੱਥੇ ਪੁਲਿਸ ਕਦੇ ਐ ਖੜਦੀ ਨਹੀਂ ਹੁੰਦੀ ਸੀ, ਉੱਥੇ ਵੀ ਪੁਲਿਸ ਐ ਫਿਰਦੀ ਹੁੰਦੀ ਸੀ। ਪਤਾ ਲੱਗਦਾ ਸੀ ਵੀ ਬਠਿੰਡੇ 'ਚ ਕੋਈ ਕਾਬਲ ਬੰਦਾ ਆਇਆ ਜਿਹੜਾ ਇਹਨੂੰ ਰੋਕ ਲੂਗਾ। ਪਰ ਉਹ ਕਿੱਥੇ ਆ ਅੱਜ, ਕਿੱਥੇ ਕਿਹੜੀ ਪੋਸਟਿੰਗ ਹੋਈ ਆ? ਕਿਤੇ ਵੀ ਨਹੀਂ ਨਾ ਲਾਇਆ ਗਿਆ। ਇਹ ਹਰ ਉਹ ਚੰਗੇ ਅਧਿਕਾਰੀ ਦੇ ਨਾਲ ਸਰਕਾਰ 'ਚ ਇਸ 'ਚ ਹੋ ਰਿਹਾ, ਤੇ ਉਹ ਅਧਿਕਾਰੀ ਜਿਹੜੇ ਸਰਕਾਰਾਂ ਦੇ ਕਮਾਊ ਪੁੱਤ ਹੈ, ਉਹਨਾਂ ਨੂੰ ਹੀ ਮੂਹਰੇ ਰੱਖਿਆ ਜਾ ਰਿਹਾ। ਇਹ ਦੇਖੇ ਨਹੀਂ ਜਾ ਰਿਹਾ ਕਿ ਕਿਹੜਾ ਬੰਦਾ ਸਾਡੇ ਲਈ। ਜਿੰਨਾ ਚਿਰ ਮੰਤਰੀਆਂ ਐਮਐਲਏਆਂ ਦਾ ਧਿਆਨ ਇਸ ਗੱਲ ਤੇ ਆ ਕਿ ਸਾਨੂੰ ਕਮਾਈ ਕੌਣ ਵੱਧ ਕਰਕੇ ਦਿੰਦਾ ਹੈ, ਤੁਸੀਂ ਪੰਜਾਬ ਦੇ ਹਾਲਾਤ ਸੁਧਾਰ ਕਿਵੇਂ ਲਓਗੇ? ਜਿਹੜੇ ਬੰਦੇ ਨੇ ਤੁਹਾਨੂੰ ਕਮਾ ਕੇ ਦੇਣੇ ਆ, ਉਹ ਕਿਵੇਂ ਯਾਰ ਇਨਸਾਫ ਕਰ ਦੂਗਾ ਲੋਕਾਂ ਦੇ ਨਾਲ ਕਿਸੇ ਕੇਸ ਦੇ ਵਿੱਚ? ਹੁਣ ਅਸੀਂ ਜੋ ਸਾਰੀ ਪੁਲਿਸ ਨੂੰ ਸਮੇਟਦੇ ਆ, ਅਸੀਂ ਭੁੱਲ ਜਾਂਦੇ ਆ ਫਿਰ ਪ੍ਰਬੋਧ ਕੁਮਾਰ ਕੌਣ ਨੇ? ਉਹ ਵੀ ਇਸ ਸਟੇਟ ਦੇ ਵਿੱਚ ਹੀ ਕੰਮ ਕਰ ਰਹੇ ਆ, ਅਧਿਕਾਰੀ ਆ ਸਾਡੇ, ਗਾਹ ਪਾ ਕੇ ਰੱਖਤਾ। ਪਰ ਹੁਣ ਉਹਨਾਂ ਨੂੰ ਵੀ ਯਾਦ ਕਰੋ। ਹੁਣ ਦੂਜੇ ਪਾਸੇ ਵਾਲਿਆਂ ਨੂੰ, ਉਹ ਵੀ ਪੁਲਿਸ ਆ ਜਿਹੜੀ ਗੈਂਗਸਟਰ ਨੂੰ ਭਜਾ ਕੇ ਆਉਂਦੀ ਆ, ਉਹ ਵੀ ਪੁਲਿਸ ਆ ਜਿਹੜੀ ਇੰਟਰਵਿਊ ਦੇਖੋ, ਇੰਟਰਵਿਊ ਐ ਨਹੀਂ ਹੋ ਜਾਂਦੀ। ਇਹ ਵੀ ਪਤਾ ਕਰਾਓ ਨਾ ਕਿਹੜੇ ਅਧਿਕਾਰੀ ਨੇ ਆਪਦਾ ਫੋਨ ਦਿੱਤਾ ਹੋਣਾ ਵੀ ਇੰਨੀ ਵਧੀਆ ਕੁਆਲਿਟੀ ਆਈ ਆ, ਕਿਹਦਾ ਫੋਨ ਸੀ ਉਹ ਵਰਤਿਆ ਗਿਆ। ਇਹ ਵੀ ਸਿੱਟ ਦੇ ਲਈ ਇਨਵੈਸਟੀਗੇਟ ਕਰਨ ਦੇ ਮੁੱਦੇ ਆ। ਇੰਨਾ ਪੂਰਾ ਮਾਹੌਲ ਬਣਾ ਕੇ ਦਿੱਤਾ ਗਿਆ ਉਹ, ਦੋ ਚਾਰ ਬੰਦੇ ਗੇਟ 'ਚ ਵੀ ਖੜਾਏ ਹੋਣੇ ਆ ਵੀ ਹੁਣ ਕੋਈ ਰਾਖੀ ਵੀ ਖੜੇ ਹੋਣੇ ਆ ਵੀ ਕੋਈ ਹੋਰ ਨਾ ਆ ਜਾਏ। ਉਹ ਵੀ ਤਾਂ ਪੁਲਿਸ ਆ ਨਾ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਜਿੰਨੀ ਦੇਰ ਸਰਕਾਰ ਦਾ ਰਵੱਈਆ ਪ੍ਰਸ਼ਾਸਨ ਪ੍ਰਤੀ ਇਹ ਆ ਕਿ ਅਸੀਂ ਕਾਬਲ ਬੰਦੇ ਨਹੀਂ ਲਾਉਣੇ, ਜਿਹੜੇ ਬੰਦੇ ਸਹੀ ਕੰਮ ਕਰ ਸਕਦੇ ਆ, ਇਹ ਹਾਲਾਤ ਬਦਲਣ ਵਾਲੇ ਨਹੀਂ। ਮੈਂ ਕਿਸੇ ਦੀ ਗਰੰਟੀ ਨਹੀਂ ਲੈਂਦਾ, ਮੈਂ ਫੇਰ ਕਹਿਣਾ, ਪਰ ਮੈਂ ਕਹਿਣਾ ਜਿਹੜੇ ਸਿਸਟਮ 'ਚ ਕੋਈ ਚੱਜ ਦਾ ਕੰਮ ਕਰਨ ਵਾਲੇ ਬੰਦੇ ਆ, ਕਾਬਲ ਬੰਦੇ ਆ, ਉਹਨਾਂ ਨੂੰ ਜਿੰਨਾ ਚਿਰ ਮਾੜੇ ਨੂੰ ਦੰਡ ਨਹੀਂ ਤੇ ਚੰਗੇ ਨੂੰ ਪ੍ਰੋਤਸਾਹਨ ਨਹੀਂ, ਉਸ ਰਾਜ ਦਾ ਬੇੜਾ ਗਰਕ ਹੋਣਾ ਹੀ ਹੁੰਦਾ ਹੈ। ਇਸ ਮਸਲੇ ਦੇ ਵਿੱਚ ਲਗਾਤਾਰ ਉਹ ਹੋ ਰਿਹਾ। ਇਹ ਤਾਂ ਅਦਾਲਤ ਦਾ ਫਿਰ ਮੈਂ ਕਹਿਣਾ ਵੀ ਧੰਨਵਾਦੀ ਹੋ ਗਏ ਅਸੀਂ ਉਹਨਾਂ ਦੇ ਜਿਨ੍ਹਾਂ ਨੇ ਸੱਚਾਈ ਬਾਹਰ ਕੱਢਤੀ। ਨਹੀਂ ਸਰਕਾਰ ਨੇ ਕਸਰ ਕੀ ਛੱਡੀ ਸੀ? ਇੰਟਰਵਿਊ ਕਦੋਂ ਦੀ ਹੋਈ ਵੀ ਹੈ ਗਗਨ, ਤੁਸੀਂ ਐਂ ਦੇਖੋ ਕਿੰਨਾ ਚਿਰ ਬਾਅਦ ਉਹ ਰਿਲੀਜ਼ ਹੁੰਦੀ ਹੈ, ਤੇ ਹੁਣ ਤਾਂ 25 ਦਿਨ ਹੋ ਗਏ ਸੀ, ਸਰਕਾਰ ਨੂੰ ਪਤਾ ਨਹੀਂ ਲੱਗਿਆ ਸੀ।
ਸਭ ਪਤਾ ਸੀ ਨਾ, ਕੀ ਕਾਰਵਾਈ ਕੀਤੀ ਆ? ਸਰਕਾਰ ਦੇ ਅਧਿਕਾਰੀ ਲਗਾਤਾਰ ਸਰਕਾਰ ਨੂੰ ਗੁੰਮਰਾਹ ਕਰਦੇ ਰਹੇ। ਅਸੀਂ ਪਰ ਕਿਉਂ ਨਾ ਮੰਨਗੇ ਵੀ ਸਰਕਾਰ ਵੀ ਨਾਲ ਮਿਲੀ ਹੋਈ ਸੀ। ਜੇ ਗੁੰਮਰਾਹ ਕਰ ਰਹੇ ਸੀ ਫਿਰ 25 ਦਿਨਾਂ ਦੇ ਵਿੱਚ ਕਾਰਵਾਈ ਕਰਕੇ ਘਰੇ ਨਾ ਤੋਰੇ, ਇਹ ਤਾਂ ਹੋ ਸਕਦਾ ਸੀ ਨਾ ਜੀ।
ਬਿਲਕੁਲ, ਮੈਂ ਉਹਦੀ ਵੀ ਗੱਲ, ਤੁਸੀਂ ਪ੍ਰਬੋਧ ਕੁਮਾਰ ਜੀ ਦੀ ਗੱਲ ਕੀਤੀ ਕਿ ਠੀਕ ਹੈ ਕਾਬਲ ਬੰਦਿਆਂ ਨੇ ਕੰਮ ਕਰਕੇ ਦਿਖਾਇਆ, ਪਰ ਆਪਾਂ ਉਹਨਾਂ ਸ਼੍ਰੀਮਾਨ ਜੀ ਦੀ ਗੱਲ ਵੀ ਕਰੀਏ, ADGP ਜੇਲਾਂ ਅਰੁਣਪਾਲ ਜੀ ਦੀ, ਉਹਨਾਂ ਦੀ ਅਗਵਾਈ 'ਚ ਪਹਿਲੀ ਸਿੱਟ ਬਣੀ ਸੀ, ਦੋ ਮੈਂਬਰ ਸੀ, ਸਪੈਸ਼ਲ DGP Kuldeep Singh ਸੀਗੇ। ਤੇ ਅਰੁਣਪਾਲ ਜੀ ਪਹਿਲੀ ਸਿੱਟ ਦੀ ਜਦੋਂ ਰਿਪੋਰਟ ਆ ਜਿਹੜੀ ਸਬਮਿਟ ਕਰਦੇ ਆ, ਤੇ ਅਰੁਣਪਾਲ ਜੀ ਦੀ ਸਿੱਟ ਇਹ ਕਹਿੰਦੀ ਸੀ ਕਿ ਇੰਟਰਵਿਊ ਪੰਜਾਬ ਦੇ ਵਿੱਚ ਕਿਤੇ ਹੋਈ ਨਹੀਂ ਜੀ, ਪੰਜਾਬ ਤੋਂ ਬਾਹਰ ਹੋ ਸਕਦਾ ਰਾਜਸਥਾਨ 'ਚ ਸਾਨੂੰ ਹੋਈ ਹੋਵੇ, ਸਾਨੂੰ ਇਹ ਲੱਗਦਾ, ਪਰ ਕਹਿੰਦੇ ਪੰਜਾਬ ਦੇ ਵਿੱਚ ਨਹੀਂ ਹੋਈ। ਪਰ ਪਿਛਲੀ 12 ਜੁਲਾਈ ਨੂੰ ਪ੍ਰਬੋਧ ਕੁਮਾਰ ਜੀ ਲਈ ਸਿੱਟ ਆਪਣੀ ਰਿਪੋਰਟ ਸਬਮਿਟ ਕਰ ਦਿੰਦੀ ਆ ਹਾਈ ਕੋਰਟ ਦੇ ਵਿੱਚ। ਇਹ ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ ਸੀ, DGP ਸਾਹਿਬ ਨੂੰ ਵੀ ਪਤਾ ਸੀ, ਪਰ ADGP ਜੇਲ੍ਹਾਂ ਉਹੀ ਨੇ, ਕੀ ਕਾਰਵਾਈ ਕਰ ਲਈ, ਕਿਹੜਾ ਬੰਦਾ ਹਟਾ ਲਿਆ? ਪਰ ਉਹਨਾਂ ਸ਼੍ਰੀਮਾਨ ਜੀ ਬਾਰੇ ਵੀ ਮੈਂ ਕਹਿੰਦਾ ਦੋ ਸ਼ਬਦ ਜ਼ਰੂਰ ਬੋਲੀਏ ਆਪਾਂ।
ਬਿਲਕੁਲ ਬੋਲਾਂਗੇ। ਜੇ ਚੰਗੇ ਨੂੰ ਜੇ ਚੰਗੇ
ਜਿਨ੍ਹਾਂ ਨੇ ਆਪਣੇ DGP ਨੂੰ, ਆਪਣੇ ਮੁੱਖ ਮੰਤਰੀ ਨੂੰ ਤੇ ਹਾਈ ਕੋਰਟ ਨੂੰ ਸਾਡਾ ਸਾਲ ਗੁੰਮਰਾਹ ਕਰਦਾ ਰਿਹਾ।
ਗਗਨ, ਇਹ ਤੁਸੀਂ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਗੁੰਮਰਾਹ ਕਰਦੇ ਰਹੇ, ਕੀ ਪਤਾ ਸਾਰੇ ਮਿਲੇ ਹੋਣ। ਗੱਲ ਉਸੇ ਦੀ ਮੈਂ ਤਾਂ ਵੱਧ ਕਰ ਰਿਹਾ ਪ੍ਰਬੋਧ ਕੁਮਾਰ ਹੋਰਾਂ ਦੀ, ਕਿਉਂਕਿ ਉਹਨਾਂ ਨੇ ਸਾਰੇ ਸਿਸਟਮ ਦੇ ਖਿਲਾਫ ਇੱਕ ਗੱਲ ਜਾ ਕੇ ਕਰੀ ਹੈ। ਇਹ ਗੱਲ ਇੰਨੀ ਸੌਖੀ ਨਹੀਂ ਹੁੰਦੀ ਕਿ ਤੁਸੀਂ ਇੱਕ ਥਾਂ ਤੇ ਰਹਿਣਾ, ਇਹੋ ਜਿਹੀ ਥਾਵਾਂ ਤੇ ਤੁਹਾਨੂੰ ਖੂੰਜੇ ਲੈਣ ਲਾਇਆ ਜਾਂਦਾ, ਮਤਲਬ ਖੂੰਜੇ ਲਾਇਆ ਜਾਂਦਾ ਕਿ ਤੁਸੀਂ ਆਪ ਨਹੀਂ ਸੋਚ ਸਕਦੇ ਹੁੰਦੇ ਜਦੋਂ ਸਿਸਟਮ ਨਾਲ ਪੰਗਾ ਲੈਣੋ। ਜ਼ਿਆਦਾਤਰ ਅਧਿਕਾਰੀਆਂ ਦਾ ਰਵੱਈਆ ਤਾਂ ਉਹੀ ਹੈ ਨਾ, ਸਰਕਾਰ ਨੂੰ ਕਿਹੜਾ ਬੰਦਾ ਵਧੀਆ ਲੱਗੂਗਾ? ਜਿਹੜਾ ਝੂਠ ਬੋਲੂਗਾ, ਜਿਹੜਾ ਸਰਕਾਰ ਨੂੰ ਆ ਕੇ ਡਿਫੈਂਡ ਕਰੂਗਾ। ਹੁਣ ਜਿਹੜੇ ਅਧਿਕਾਰੀਆਂ ਨੇ ਕਰਿਆ ਉਹ ਸਰਕਾਰ ਨੂੰ ਵਧੀਆ ਲੱਗਣੇ ਹੀ ਲੱਗਣੇ ਆ। ਪਰ ਮੈਂ ਫੇਰ ਉਹੀ ਇੱਥੇ ਗੱਲ ਤੇ ਆਉਣਾ, ਜਦੋਂ ਤੱਕ ਯਾਰ ਤੁਸੀਂ ਦੰਡ ਨਹੀਂ ਦਿੰਦੇ ਜਿਹੜੇ ਅਧਿਕਾਰੀਆਂ ਨੇ ਮਾੜਾ ਕਰਿਆ, ਮੈਂ ਤਾਂ ਕਹਿਣਾ ਹਾਈ ਕੋਰਟ ਨੂੰ ਇਹ ਤੇ ਲੈਣਾ ਚਾਹੀਦਾ ਫੈਸਲਾ। ਹਾਈ ਕੋਰਟ ਨੂੰ ਤੁਸੀਂ ਟਿੱਪਣੀ ਦੇਖੀ ਆ?
ਬਿਲਕੁਲ, ਆਪਾਂ ਉਹਨਾਂ ਟਿੱਪਣੀ ਦਾ ਵੀ ਜ਼ਿਕਰ ਜ਼ਰੂਰ ਕਰੋ ਤੁਸੀਂ।
ਹਾਂ, ਹਾਈ ਕੋਰਟ ਦੀਆਂ ਟਿੱਪਣੀਆਂ ਬਹੁਤ ਦਿਲਚਸਪ ਹੈ। ਹੁਣ ਅਦਾਲਤ ਦੀ ਟਿੱਪਣੀ ਕੀ ਆ? ਅਦਾਲਤ ਦੀ ਟਿੱਪਣੀ ਇਹ ਕਹਿੰਦੀ ਆ ਪਹਿਲੀ ਸਿੱਟ ਬਾਰੇ ਕਿ ਇਹ ਅਦਾਲਤ ਦੀਆਂ ਅੱਖਾਂ 'ਚ ਘੱਟਾ ਪਾਉਣ ਵਰਗੀ ਇੱਕ ਗੱਲ ਹੈ। ਘੱਟਾ ਪਾਉਣਾ ਜਾਣੀ ਕਿ ਬੇਵਕੂਫ ਬਣਾਉਣ ਦੀ ਗੱਲ ਹੈ। ਫਿਰ ਪੁਲਿਸ ਬਾਰੇ ਅਦਾਲਤ ਟਿੱਪਣੀ ਕਰਦੀ ਆ ਕਿ ਸਮਾਂ ਆ ਗਿਆ ਕਾਲੀਆਂ ਭੇਡਾਂ ਤੋਂ ਪਰਦਾ ਚੱਕਿਆ ਜਾਵੇ। ਐਦੂੰ ਵੱਧ ਯਾਰ ਹੁਣ ਕਿਸੇ ਅਦਾਲਤ ਕੋਲੇ ਕੋਈ ਛਿੱਤਰ ਥੋੜੀ ਆ ਯਾਰ ਜਿਹੜਾ ਕਿਸੇ ਦੇ ਲਾਹ ਕੇ ਮਾਰੇ। ਸੁਪਰੀਮ ਕੋਰਟ ਦੀ, ਸੌਰੀ ਹਾਈ ਕੋਰਟ ਦੀਆਂ ਟਿੱਪਣੀਆਂ ਆਪਦੇ ਆਪ ਦੇ ਵਿੱਚ ਸ਼ਰਮਸਾਰ ਕਰਦੀਆਂ। ਪਰ ਗਗਨ, ਗੱਲ ਫੇਰ ਰਿਸਪੌਂਸਿਬਿਲਟੀ ਉਹਨਾਂ ਤੇ ਲਿਆਉਣੀ ਪਊ ਜਿਹੜੇ ਕਹਿੰਦੇ ਸੀ ਕਿ ਅਸੀਂ ਸਭ ਤੋਂ ਅੱਡ ਹਾਂ, ਅਸੀਂ 70 ਸਾਲ ਦੇ ਵਿੱਚ ਹੋਈਆਂ ਸਾਰੀਆਂ ਗਲਤ ਗੱਲਾਂ ਨੂੰ ਬਦਲਣ ਆਏ ਆ, ਤੇ ਜਿਹੜੇ ਬਦਲਾਅ ਨਹੀਂ ਸਿਰਫ ਬਦਲੇ ਦੀ ਗੱਲ ਤੱਕ ਹੋ ਕੇ ਸੀਮਤ ਰਹਿ ਗਿਆ, ਗੱਲ ਉਹਨਾਂ ਤੇ ਹੀ ਆ ਕੇ ਖੜੂਗੀ, ਕਿਉਂਕਿ ਤਾਕਤ ਕਿਹਦੇ ਕੋਲੇ ਆ ਸਭ ਤੋਂ ਵੱਧ?
ਸਰਕਾਰ ਕੋਲੇ।
ਮੁੱਖ ਮੰਤਰੀ ਸਾਹਿਬ ਆਪਣੇ ਫੀਲਡ ਦੀ, ਜਿਹਦੇ ਉਹ ਜਿਹੜੇ ਸੂਬੇ ਦੇ ਮੁਖੀ ਨੇ, ਉੱਥੇ ਤਾਂ ਉਹ ਫੇਲ ਸਾਬਤ ਹੋ ਰਹੇ ਨੇ, ਲਗਾਤਾਰ ਝੂਠ ਵੀ ਬੋਲ ਰਹੇ ਨੇ, ਪਰ ਦੂਜੇ ਪਾਸੇ ਓਲੰਪਿਕ ਗਏ ਖਿਡਾਰੀਆਂ ਨੂੰ ਇਹ ਸਲਾਹਾਂ ਦਿੰਦੇ ਨੇ ਜਿਵੇਂ ਮਾਸਟਰ ਹੁੰਦੇ ਨੇ ਉਹਨਾਂ ਦੇ।
ਹੁਣ ਹਾਕੀ ਵਾਲਿਆਂ ਨੂੰ ਸਲਾਹ ਦੇ ਰਹੇ ਆ ਮੁੱਖ ਮੰਤਰੀ ਸਾਹਿਬ, ਕਹਿੰਦੇ ਤੁਹਾਡਾ ਸੈਂਟਰ ਕਮਜ਼ੋਰ ਹੈ। ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਪੰਜਾਬ ਦਾ ਡਿਫੈਂਸ ਕਮਜ਼ੋਰ ਕਰਤਾ ਸਾਰਾ, ਸਾਰੇ ਪੰਜਾਬ ਦੀ ਜਿੰਮੇ ਤੁਸੀਂ ਜਿਹੜੀ ਟੀਮ ਦੇ ਕਪਤਾਨ ਹੋ ਉਹਦਾ ਤਾਂ ਤੁਸੀਂ ਬੇੜਾ ਗਰਕ ਕਰਤਾ, ਤੇ ਤੁਸੀਂ ਦੂਜਿਆਂ ਨੂੰ ਸਲਾਹਾਂ ਦਿੰਦੇ ਹੋ। ਭਾਈ ਜੀ, ਅਸੀਂ ਤੁਹਾਨੂੰ ਹਾਕੀ ਟੀਮ ਨੂੰ ਸਲਾਹਾਂ ਦੇਣ ਖਾਤਰ ਨਹੀਂ ਚੁਣਿਆ, ਅਸੀਂ ਤੁਹਾਨੂੰ ਪੰਜਾਬ ਦੇ ਹਾਲਾਤ ਬਦਲਣ ਖਾਤਰ ਚੁਣਿਆ। ਜਿਹੜਾ ਵੀ ਕੋਚ ਇੰਡੀਅਨ ਟੀਮ ਦਾ ਰੱਖਿਆ ਗਿਆ ਹੋਊ, ਬਹੁਤ ਕਾਬਲ ਬੰਦਾ ਰੱਖਿਆ ਗਿਆ ਹੋਊਗਾ। ਜੇ ਨਾ ਕਾਬਲ ਹੋਇਆ ਕੋਈ ਨਹੀਂ, ਗਾਂਹ ਅਗਲੇ ਰੱਖ ਲੈਣਗੇ। ਹਾਕੀ ਇੰਡੀਆ ਦਾ ਵੀ ਚੰਗਾ ਖਾਸਾ ਬਜਟ ਹੈਗਾ, ਪਰ ਗੱਲ ਪੰਜਾਬ ਦੀ ਕਰ ਲਓ। ਤੁਸੀਂ ਕਿਉਂ ਉਹਨਾਂ ਨੂੰ ਸਲਾਹਾਂ ਦੇਈ ਜਾਂਦੇ ਹੋ? ਲੋ ਫੋਗਾਟ ਕੁੜੀ ਨੂੰ ਵੀ ਤੂੰ ਬਾਲ ਕੱਟ ਲੈਂਦੀ, ਬਾਈ ਯਾਰ ਅਗਲਿਆਂ ਨੂੰ ਵੀ ਦੀਂਦਾ। ਤੇ ਹੁਣ ਅਗਲੇ ਤੁਹਾਨੂੰ ਜੇ ਕਹਿ ਦੇਣ ਮੋੜ ਕੇ ਕੋਈ ਟਵੀਟ ਕਰਦੇ ਵੀ ਬਾਈ ਤੁਸੀਂ ਇੰਟਰਵਿਊ ਰੋਕ ਲੈਂਦੇ, ਤੁਸੀਂ ਚਿੱਟਾ ਰੋਕ ਲੈਂਦੇ, ਤੁਸੀਂ ਕਾਰਵਾਈ ਕਰ ਲਓ, ਤੁਸੀਂ ਇਨਸਾਫ ਦੇ ਲਓ, ਫੇਰ ਕੀ ਜਵਾਬ ਹੈ? ਕਹਿਣਾ ਯਾਰ ਬਹੁਤ ਸੌਖਾ। ਗੱਲ ਕੀ ਹੈ ਗਗਨ, ਤਿੰਨ ਚਾਰ ਪਾਲਿਸੀਆਂ ਡਿਫੈਂਡ ਸਰਕਾਰ ਆਪਦੇ ਕਿਸੇ ਵੀ ਝੂਠ ਨੂੰ ਕਰਦੀ ਨਹੀਂ, ਇਹ ਡਿਵਰਟ ਕਰਦੀ ਹੈ। ਇਹਨਾਂ ਦਾ ਕੀ ਹੁੰਦਾ ਵੀ ਇੱਕ ਝੂਠ ਜਦੋਂ ਆ ਗਿਆ, ਕੁਝ ਵੱਡਾ ਇਵੈਂਟ ਖੜਾ ਕਰ ਦੋ ਉਹਦੇ ਮੁਕਾਬਲੇ ਵੀ ਜੀ ਆਹ ਘਟਨਾ ਬਹੁਤ ਵੱਡੀ ਹੈ। ਇਸ ਮੰਨ ਲਓ ਇਹ ਬਿਲਕੁਲ ਇਹੋ ਜਿਹੀ ਗੱਲ ਹੈ ਵੀ ਆਪਾਂ ਜੇ ਸੜਕ ਤੇ ਐਕਸੀਡੈਂਟ ਪਿਆ ਹੋਵੇ ਤਾਂ ਤੁਸੀਂ ਜਾ ਕੇ ਰੌਲਾ ਪਾ ਦੋ ਵੀ ਉਹ ਆਹ ਦੇਖੋ ਜੀ ਗੱਡੀ ਦੀ ਲਾਈਟ ਟੁੱਟ ਗਈ, ਜਦ ਕਿ ਬੰਦਾ ਵਿੱਚ ਮਰਿਆ ਪਿਆ। ਗੱਡੀ ਦੀ ਲਾਈਟ ਵੱਡਾ ਮੁੱਦਾ ਹੈ ਜਾਂ ਬੰਦਾ ਮਰਨਾ ਵੱਡਾ ਮੁੱਦਾ ਹੈ? ਇਹੀ ਹਾਲ ਇੱਥੇ ਆ। ਹਾਕੀ ਦੀ ਟੀਮ ਨੂੰ ਸਲਾਹਾਂ ਦੇਣ ਵਾਲੇ ਭਾਈ ਬਹੁਤ ਆ, ਕੋਈ ਚੱਕਰ ਨਹੀਂ, ਪਰ ਤੁਹਾਨੂੰ ਪੰਜਾਬ 'ਚ ਜਿਹੜੇ ਸਲਾਹਾਂ ਦੇ ਰਹੇ ਆ ਨਾ, ਉਹ ਸਿਰੇ ਦੇ ਨਿਖੇਧ ਆ, ਸਿਰੇ ਦੇ, ਕਿਉਂਕਿ ਕੱਖ ਨਹੀਂ ਕਰ ਰਹੇ ਤੁਸੀਂ ਜ਼ਮੀਨ ਤੇ ਜਾ ਕੇ ਜੇ ਦੇਖੋਗੇ ਜੀ।
ਤੇ ਇੱਕ ਦੂਜਾ ਡਾਇਵਰਟ ਕਰਨ ਦੀ ਗੱਲ ਕੀਤੀ ਸੀ, ਡਾਇਵਰਟ ਤਾਂ ਕਰਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਇੰਨੇ ਮਾਹਿਰ ਨੇ, ਅੱਜ ਵੀ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਚਿੰਤਾ ਕਿ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋ ਗਿਆ ਜੀ, ਪਿੱਟ ਗਏ ਜੀ, ਕਦੇ ਬਾਜਵਾ ਸਾਹਿਬ ਦੀ ਪਜਾਮੀ ਦਿਸ ਜਾਂਦੀ ਆ, ਕਦੇ ਕੈਪਟਨ ਸਾਹਿਬ ਦੀ ਪਜਾਮੀ, ਕਦੇ ਕਿਸੇ ਦੀ ਦਾੜ੍ਹੀ। ਮਤਲਬ ਮਸਲੇ ਤਾਂ ਅੱਜ ਮੁੱਖ ਮੰਤਰੀ ਬਣਨ ਤੋਂ 2.5 ਸਾਲ ਬਾਅਦ ਵੀ ਉਹਨਾਂ ਕੋਲੇ ਉਹੀ ਨੇ ਚੁਟਕਲੇ।
ਨਹੀਂ, ਉਹ ਇਹ ਡਿਵਰਟ ਵਾਲੇ ਮੁੱਦੇ 'ਚ ਹੀ ਆ ਗਿਆ ਨਾ। ਜਿਵੇਂ ਮੈਂ ਤੁਹਾਨੂੰ ਕਿਹਾ ਵੀ ਯਾਰ ਐਕਸੀਡੈਂਟ ਹੋ ਰਿਹਾ ਪੰਜਾਬ 'ਚ, ਚਿੱਟਾ ਵੱਡਾ ਮੁੱਦਾ ਜਾਂ ਸੁਖਬੀਰ ਬਾਦਲ ਵੱਡਾ ਮੁੱਦਾ ਕੀ ਆ?
ਬਿਲਕੁਲ ਪੰਜਾਬ ਚਿੱਟਾ ਖਾ ਰਿਹਾ ਪੰਜਾਬ ਨੂੰ,
ਤੇ ਫਿਰ ਉਹਦੀ ਗੱਲ ਕਰ ਲੈਣ। ਮੈਂ ਉਹੀ ਕਹਿ ਰਿਹਾ, ਬਸ ਉਹ ਗੇੜੇ ਨਾਲ ਜਾ ਕੇ ਹਰਸਿਮਰਤ ਬਾਰੇ ਕਿੱਕਲੀ ਗਾ ਦੋ, ਸੁਖਬੀਰ ਬਾਦਲ ਨੂੰ ਨਿੰਦ ਲਓ, ਉਹਨਾਂ ਦਾ ਜਿਹੜਾ ਮਤਲਬ ਠੀਕ ਆ, ਲੋਕਾਂ 'ਚ ਗੁੱਸਾ ਹੋਊਗਾ ਭਾਈ, ਲੋਕ ਵੋਟਾਂ ਨਹੀਂ ਕੱਢੀ ਜਾਣਗੇ ਯਾਰ। ਤੁਹਾਨੂੰ ਤਾਂ ਘੱਟੋ ਘੱਟ 2.5 ਸਾਲ ਬਾਅਦ ਵੀ ਜੇ ਕਿਸੇ ਨੂੰ ਇਹ ਤਕਲੀਫ ਆ ਵੀ ਫਲਾਨੀ ਪਾਰਟੀ ਜਿਹਦੇ ਗਿਣਤੀ ਦੇ ਵਿਧਾਇਕ ਆ, ਉਂਗਲਾਂ ਤੇ ਗਿਣੇ ਜਾਣ ਜੋਗਰੇ, ਵੀ ਯਾਰ ਉਹ ਪਾਰਟੀ ਤਾਂ ਭਾਈ ਦੇਖਿਆ ਫਿਰ ਕੋਈ ਬੰਦਾ ਨਹੀਂ ਹੁੰਦਾ ਰੈਲੀ ਤੇ ਜਾਣ ਨੂੰ। ਦੇਖਿਆ ਫਿਰ ਕੀ ਹਾਲ ਹੋਇਆ ਪਿਆ ਇਹਨਾਂ ਦਾ, ਇਹ ਤਾਂ ਕਿਸੇ ਦੀ ਸਪੋਰਟ ਕਰੀ ਜਾਂਦੇ ਆ। ਉਹ ਭਰਾਵਾ, ਤੇਰੇ ਕੋਲੇ ਤਾਂ 92 ਆ, ਤੂੰ ਕੀ ਰੰਗ ਲਾਈ ਜਾਂਦਾ? ਚੱਲ ਦੋ ਵਾਲੇ ਤਾਂ ਹੈਗੇ ਆ, ਇਹ ਜੇ ਹੈਗੇ ਆ ਭਾਈ। ਉਹ ਬਿਲਕੁਲ ਗਗਨ ਇੱਕ ਹੀ ਆ, ਰਿਸਪੌਂਸਿਬਿਲਟੀ ਅਸੀਂ ਜ਼ੀਰੋ ਮੰਨਣੀ ਆ, ਅਸੀਂ ਦੂਜਿਆਂ ਨੂੰ ਮਿਹਣੇ ਮਾਰਨੇ ਆ, ਦੂਜਿਆਂ ਤੇ ਸਾਰੀ ਗੱਲ ਸਿੱਟਣੀ।
ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ, ਤੁਸੀਂ ਅੱਖਰ ਦੇ ਨਾਲ ਜੁੜੇ ਰਹੋ।